700 ਤੋਂ ਉੱਪਰ ਕਿਸਾਨ ਜਿਹੜੇ ਉੱਥੇ ਸ਼ਹੀਦ ਹੋ ਗਏ, ਉਹਨਾਂ ਦੀਆਂ ਮੌਤਾਂ ਹੋ ਗਈਆਂ। ਤੇ ਉਹਦੇ ਬਾਅਦ ਹੁਣ ਜਿਹੜਾ ਇੱਥੇ ਖਨੌਰੀ ਔਰ ਸ਼ੰਭੂ ਬਾਰਡਰ, ਯਾਰ ਜਿਸ ਸਟੇਟ ਦਾ ਪ੍ਰਧਾਨ ਮੰਤਰੀ ਇਹ ਕਵੇ ਕਿ ਮੈਂ ਕਾਨੂੰਨ ਵਾਪਸ ਲੈਣਾ, ਪਹਿਲੀ ਵਾਰ ਹੋਇਆ ਇਸ ਚੀਜ਼, ਇਕੱਲੀ ਇੱਥੇ ਨਹੀਂ ਪੂਰੇ ਵਰਲਡ 'ਚ ਹੋਇਆ, ਤੇ ਉਹ ਆਪਣੇ ਕਾਨੂੰਨ ਵਾਪਸ ਲੈ ਕੇ ਤੇ ਲੋਕਾਂ ਨਾਲ ਧੋਖਾ ਕਰੇ।
सो आप ये इनकी तो बात ही छोड़ो, जितनी जल्दी परमात्मा मेहर करे, इनसे निजात दिलवाए आप वालों से, उतना ही पंजाब के लिए बेटर। ਭਗਵੰਤ ਮਾਨ ਦੀ ਟੀਮ ਦੇ ਵਿੱਚ ਕੁਝ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਸਿਕਿਉਰਿਟੀ ਲੀਕ ਕੀਤੀ ਤੇ ਐਡਾ ਵੱਡਾ ਜਿਹੜਾ ਘਾਤਕ ਇਹ ਕਾਂਡ ਹੋਇਆ, ਉਹਨਾਂ ਦੇ ਵਿੱਚ ਰਿਸਪੌਂਸਿਬਿਲਿਟੀ।
ਮੈਂ ਦੱਸ ਦੇਣਾ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਜਿਸ ਵੇਲੇ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਸੀ, 700 ਤੋਂ ਉੱਪਰ ਕਿਸਾਨ ਜਿਹੜੇ ਉੱਥੇ ਸ਼ਹੀਦ ਹੋ ਗਏ, ਉਹਨਾਂ ਦੀਆਂ ਮੌਤਾਂ ਹੋ ਗਈਆਂ। ਤੇ ਉਹਦੇ ਬਾਅਦ ਹੁਣ ਜਿਹੜਾ ਇੱਥੇ ਖਨੌਰੀ ਔਰ ਸ਼ੰਭੂ ਬਾਰਡਰ, ਯਾਰ ਜਿਸ ਸਟੇਟ ਦਾ ਪ੍ਰਧਾਨ ਮੰਤਰੀ ਇਹ ਕਵੇ ਕਿ ਮੈਂ ਕਾਨੂੰਨ ਵਾਪਸ ਲੈਣਾ, ਪਹਿਲੀ ਵਾਰ ਹੋਇਆ ਇਸ ਚੀਜ਼, ਇਕੱਲੀ ਇੱਥੇ ਨਹੀਂ ਪੂਰੇ ਵਰਲਡ 'ਚ ਹੋਇਆ, ਤੇ ਉਹ ਆਪਣੇ ਕਾਨੂੰਨ ਵਾਪਸ ਲੈ ਕੇ ਤੇ ਲੋਕਾਂ ਨਾਲ ਧੋਖਾ ਕਰੇ ਕਿ ਮੈਂ ਜਿਹੜੀ ਇਹ ਕਮੇਟੀ ਬਣਾ ਦਿੱਤੀ, 2 ਸਾਲ ਤੱਕ ਉਸ ਕਮੇਟੀ ਦੀ ਮੀਟਿੰਗ ਨਾ ਹੋਵੇ, ਤੇ ਉਹਨਾਂ ਨੂੰ ਜਦੋਂ ਫੇਰ ਜਾਣ ਤੇ ਦਿੱਲੀ ਦੇ ਵਿੱਚ, ਇੱਥੇ ਤੇ ਸੁਣੀਦਾ ਸੀ ਬਾਰਡਰ ਦੇ ਉੱਤੇ 65 ਤੇ 71 ਦੀ ਜੰਗ 'ਚ ਕਿ ਮਾਈਨਜ਼ ਲਾ ਦਿੱਤੀਆਂ ਜਾਂਦੀਆਂ ਸੀ ਕਿ ਦੁਸ਼ਮਣ ਨਾ ਆਵੇ, ਤੇ ਕਿਸਾਨ ਜਿਨ੍ਹਾਂ ਨੂੰ ਅੰਨਦਾਤਾ ਕਿਹਾ ਤੇ ਉਹ ਚੁੱਕ ਕੇ ਅਸੀਂ ਉਹਨਾਂ ਬੈਰੀਕੇਡਿੰਗ ਕਰ ਦਿੱਤੀ, ਕਿੱਲਾਂ ਲਾ ਦਿੱਤੀਆਂ, ਉਹਨਾਂ ਦਾ ਨਿਕਲਣਾ ਬੰਦ ਕਰਤਾ। ਇਹ ਚੀਜ਼ਾਂ ਦੇਸ਼ ਵਿਰੋਧੀ ਨੇ। ਇਹ ਡੈਮੋਕ੍ਰੈਟਿਕ ਕੰਟਰੀ ਆ, ਇਹ ਡਿਕਟੇਟਰਸ਼ਿਪ ਨਹੀਂ। ਇੱਥੇ ਹਿੰਦੁਸਤਾਨ ਦੀ ਗੱਲ ਕੀਤੀ ਜਾਏਗੀ, ਵੱਖਵਾਦ ਦੀ ਗੱਲ ਨਹੀਂ ਕੀਤੀ ਜਾਏਗੀ। ਰਾਮ ਸਾਡੇ ਵਿੱਚ ਆ। ਗੁਰੂ 560 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਰਾਮ ਸਿਮਰ ਰਾਮ ਸਿਮਰ ਰਾਮ ਰਾਮ ਸਿਮਰ ਰਾਮ ਸਿਮਰ ਸੁਖ ਪਾਏਗਾ। ਤੇ ਇਹ ਤੇ ਹੋਣਗੇ ਆਪਾਂ ਕਹਿੰਦੇ ਆ, ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸੇ ਹਿੰਦੁਸਤਾਨ ਦੇ ਦਿਲ 'ਚ ਭਗਵਾਨ ਰਾਮ ਜਿਹੜੇ ਨੇ ਉਹ ਸਮਾਏ ਨੇ। ਇਹ ਕਰਕੇ ਇਹਦੇ ਤੋਂ ਕਿਸੇ ਵੀ ਧਰਮ ਨੂੰ, ਕਿਸੇ ਵੀ ਧਰਮ ਲਈ ਬਰਾਬਰ ਜਿਹੜੀ ਆ ਉਹ ਇੱਕ ਮੌਕਾ ਹੁੰਦਾ। ਤੇ ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨਿਆਂ ਗੁਰੂਆਂ ਦੀ, ਕਿੰਨਿਆਂ ਭੱਟਾਂ ਦੀ, ਕਿੰਨਿਆਂ ਜਿਹੜੇ ਹੋਏ ਨੇ ਭਗਤ, ਉਹਨਾਂ ਦੀ ਬਾਣੀ ਦਰਜ ਤੇ ਅਸੀਂ ਕਹਾਂਗੇ ਉਹਨਾਂ ਦਾ ਅਸੀਂ ਸਤਿਕਾਰ ਨਹੀਂ ਕਰਨਾ, ਸਾਰੇ ਉੱਥੇ ਮੱਥਾ ਟੇਕਦੇ ਆ।
ਰੰਧਾਵਾ ਸਾਹਿਬ, ਜਿਹੜਾ ਕੋਵਿਡ ਜਿਹੜਾ ਘਪਲਾ ਹੋਇਆ, ਜਿਹੜੀਆਂ ਜਾਨਾਂ ਗਈਆਂ ਨੇ ਲੋਕਾਂ ਦੀ, ਹੁਣ ਕੀ ਕਾਂਗਰਸ ਦੀ ਸਰਕਾਰ ਕਾਰਵਾਈ ਹੋਏਗੀ ਉਹਨਾਂ ਦੇ ਉੱਤੇ ਜਿਹੜੇ ਜ਼ਿੰਮੇਵਾਰ ਲੋਕ ਨੇ?
ਬਿਲਕੁਲ ਉਹਨਾਂ ਦਾ ਪਹਿਲੀ ਗੱਲ ਤੇ ਕਾਰਵਾਈ ਉਹ ਹੋਏਗੀ ਕਿ ਜਿਹੜੀ ਆਪ ਹੀ ਗਵਰਨਮੈਂਟ ਮੰਨ ਰਹੀ ਆ ਕਿ ਇਹ ਘਾਤਕ ਸੀ, ਇਹਦੇ ਤੇ ਜਿਹੜਿਆਂ ਜਿਹੜਿਆਂ ਬੰਦਿਆਂ ਨੇ ਕੀਤਾ ਹੋਏਗਾ ਉਹਦੇ ਤੇ ਐਕਸ਼ਨ ਵੀ ਹੋਏਗਾ ਔਰ ਜਿਨ੍ਹਾਂ ਦੇ ਪਰਿਵਾਰ ਹੈ ਉਹਨਾਂ ਦੀ ਮਦਦ ਵੀ ਕੀਤੀ ਜਾਏਗੀ।
ਰੰਧਾਵਾ ਸਾਹਿਬ, ਤੁਹਾਡਾ ਅਲਾਇੰਸ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਹੀਂ ਹੈਗਾ।
ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਕੀ ਹੈ ਸਰ?
ਬੇਟਾ, ਇੰਨਾ ਚਿਰ ਤੇ ਦੱਸੋ, ਮੈਂ ਦੱਸਦਾ ਰਿਹਾ।
ਸਰ, ਅਕਾਲੀ
ਆ ਹੋਰ ਕਿਹਨੂੰ ਬਰੀਫ ਕਰ ਰਿਹਾ ਸੀ?
सर, अकाली भाजपा सरकार जो है हमेशा जो है संयुक्त रूप से लड़ती थी, अब अकेला अकेला लड़ रही है और जो अकाली सरकार है वो कहती है हम जो है किसानों की हितैषी है, किसानों की पार्टी है, क्या कहेंगे?
मैडम, एक बात सुनिए, जब ये काले कानून मोदी साहब लेकर आए, मैं तो मेंबर ऑफ पार्लियामेंट था, राज्यसभा में था तब, उसमें बकायदा तौर सरदारनी हरसिमरत कौर बादल, she was a cabinet minister, 6 महीने से ये बात चल रही थी, जो बाद में प्राइम मिनिस्टर ने और होम मिनिस्टर ने हाउस में भी कहा कि 6 महीने से इनको हर चीज का पता था, तमाम तमाम मीटिंग्स हो चुकी थी और इसके बाद खुद आकर हरसिमरत कौर ने, जब ये कानून पास हुए, खुद आकर इनकी वकालत की, साथ सुखबीर सिंह बादल जी ने की। अल्टीमेटली जब यह मसला बढ़ गया तो स्वर्गवासी सा प्रकाश सिंह बादल को रिक्वेस्ट की कि आप भी किसानों को अपील कीजिए। उन्होंने भी कहा इसमें बहुत बड़ा एडवांटेज होगा। जब किसानों ने, भारतीय किसान यूनियन ने बादल साहब के घर के बाहर जाकर मोर्चा लगा दिया बादल गांव में, तब इनको समझ आई कि किसान भड़के हुए हैं, हमारी बात मानेंगे नहीं। फिर उन्होंने फैसला किया कि सरदारनी हरसिमरत कौर को मोदी साहब की गवर्नमेंट से इस्तीफा दिलाया जाए। So they are part and parcel of this. ये जो भी एंटी फार्मर पॉलिसी उठी है, उसके ये बकायदा तौर पार्टनर्स इन crime है, इनका पूरा हाथ इसमें है। और अब भी बिल्कुल नजदीक आते आते कॉम्प्रोमाइज इनका ऑलमोस्ट हो गया था, जब इन्होंने देखा कि पंजाब के किसान और खेत मजदूर इस बात को तस्लीम नहीं करेंगे और हमारा वजूद कंप्लीटली खत्म हो जाएगा, तब आकर इन्होंने कहा कि हम अलायंस में शामिल नहीं होंगे। तो आप ये भी बात मेरी पक्की है कि 2027 से पहले पहले एक दफा ये फिर एक ही प्लेटफॉर्म पर रहेंगे।
आम आदमी पार्टी के
ये पंजाब को मुक्त करेंगे, वो भ्रष्टाचार को नहीं, क्योंकि जिस स्पीड से ये चल रहे हैं, जितना कर्जा ये उठा रहे हैं और जिस हिसाब से पंजाब आज तस पस्त हो गया है, हमारा बीमारू स्टेट्स में नाम आ गया। We are today equated with Mizoram and Manipur instead of being equated with Karnataka and Andhra Pradesh and Gujarat. We were the number one state of India till 1980 और आज we are at number 24. So आप ये इनकी तो बात ही छोड़ो, जितनी जल्दी परमात्मा मेहर करे, इनसे निजात दिलवाए आप वालों से, उतना ही पंजाब के लिए बेहतर।
ਬਾਜਵਾ ਸਾਹਿਬ, ਗੱਠਜੋੜ ਦੀ ਸਰਕਾਰ ਜੇਕਰ ਹੁੰਦੀ ਹੈ ਤੇ ਕਾਂਗਰਸ ਦਾ ਕਿਹੜਾ ਐਸਾ ਉਮੀਦਵਾਰ ਹੋਏਗਾ ਜਿਹੜਾ ਪ੍ਰਧਾਨ ਮੰਤਰੀ ਦੇ ਚਿਹਰੇ ਵਜੋਂ ਤੁਸੀਂ ਅਨਾਉਂਸ ਕਰੋਗੇ? ਕਿਉਂਕਿ ਲੋਕਾਂ ਦੇ ਵਿੱਚ ਵੀ ਇਹ ਜਿਹੜੇ ਵਿਰੋਧੀ ਵੀ ਕਹਿੰਦੇ ਕਿ
ਛੋਟੇ ਵੀਰ, ਵੇਖੋ, ਸਾਡੇ ਕੋਲ 20 25 ਪਾਰਟੀਆਂ ਦਾ ਅਲਾਇੰਸ, ਪਹਿਲੇ ਮੈਜੋਰਿਟੀ ਆਏਗੀ, ਅਲਾਇੰਸ ਪਾਰਟਨਰ ਇਕੱਠੇ ਹੋਣਗੇ, ਫੇਰ ਹੀ ਫੈਸਲਾ ਹੋ ਸਕਦਾ।
ਤੁਸੀਂ ਮੈਨੂੰ ਦੱਸੋ, ਅੱਜ ਕਿਸ ਤਰ੍ਹਾਂ ਫੈਸਲਾ ਹੋ ਸਕਦਾ ਹੈ? ਅਸੀਂ we are a democratic party, ਅਸੀਂ ਕੋਈ ਡਿਕਟੇਟਰਸ਼ਿਪ ਹੈ ਨਹੀਂ ਕਿ ਮੋਦੀ ਸਾਹਿਬ ਤੋਂ ਬਿਨਾਂ ਕੈਂਡੀਡੇਟ ਹੀ ਕੋਈ ਨਹੀਂ। ਸਾਡੇ ਕੋਲ ਤਾਂ ਬਹੁਤ ਸਾਰੇ ਪ੍ਰਾਈਮ ਮਿਨਿਸਟਰ ਕੈਂਡੀਡੇਟਸ ਨੇ, ਕਾਬਲ ਤੋਂ ਕਾਬਲ ਲੋਕ ਨੇ। Once we get a majority, ਸਾਰੇ ਇਕੱਠੇ ਹੋਣਗੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋਣਗੀਆਂ, ਫੈਸਲਾ ਫਿਰ ਉਹ ਲੈਣਗੇ। ਦੇਖੋ, don't use these words, ਦੌੜੇ ਨੇ। ਉਹ ਤੇ ਜਿਹੜੀ ਕਾਂਗਰਸ ਦੀ ਇਲੈਕਸ਼ਨ ਕਮੇਟੀ ਉਹ ਅਨਾਉਂਸ ਕਰਦੀ। ਅੱਜ ਰੰਧਾਵਾ ਸਾਹਿਬ ਨੂੰ ਜੇ ਅਨਾਉਂਸ ਕੀਤਾ, ਉਹਨਾਂ ਨੇ ਕੀਤਾ। ਦੌੜਨ ਦਾ ਇਹਦੇ ਚ ਕੀ ਮਤਲਬ ਹੈ ਜੀ? ਦੌੜਿਆ ਤਾਂ ਹੁੰਦਾ ਜੇ ਇਲੈਕਸ਼ਨ ਨਾ ਲੜਨ। He has contested from Kerala, is contesting from UP. ਦੌੜਨ ਦੀ ਕਿਹੜੀ ਇਹਦੇ ਚ ਗੱਲ ਹੈ ਜੀ?
ਸਮ੍ਰਿਤੀ ਇਰਾਨੀ ਇਹ ਗੱਲ ਕਹਿ ਰਹੀ ਹੈ ਕਿ
ਬਾਜਵਾ ਸਾਹਿਬ,
ਹਾਂਜੀ,
ਪਹਿਲੇ
ਬਾਜਵਾ ਸਾਹਿਬ, ਜੇ ਗੱਲ ਕਰੀਏ ਲਾਅ ਐਂਡ ਆਰਡਰ ਦੀ, ਤਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਕੋਰਟ ਵਿੱਚ ਮੰਨ ਲਿਆ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਤਲ ਹੋਇਆ ਸੀ, ਉਹਦੇ ਵਿੱਚ ਸਿਕਿਉਰਿਟੀ ਵਿਡਰਾ ਕਰਨਾ ਕਾਰਨ ਕੀ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਉਹਦਾ ਕੀ ਸੀ?
ਸਿਕਿਉਰਿਟੀ ਜਿਹੜੀ
ਸਿਕਿਉਰਿਟੀ ਵਿਡਰਾ ਕਰਨਾ।
ਹਾਂ,
ਵਿਡਰਾ ਕੀਤੀ, ਮੇਨ ਕਾਰਨ ਉਹ ਸੀ, ਕੋਰਟ 'ਚ ਮੰਨ ਲਿਆ ਆਮ ਆਦਮੀ ਪਾਰਟੀ ਸਰਕਾਰ ਨੇ।
ਮੇਰਾ ਇਹ ਕਹਿਣਾ ਹੈ ਕਿ ਭਗਵੰਤ ਮਾਨ ਦੀ ਟੀਮ ਦੇ ਵਿੱਚ ਕੁਝ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਸਿਕਿਉਰਿਟੀ ਲੀਕ ਕੀਤੀ ਤੇ ਐਡਾ ਵੱਡਾ ਜਿਹੜਾ ਘਾਤਕ ਇਹ ਕਾਂਡ ਹੋਇਆ, ਉਹਨਾਂ ਦੇ ਵਿੱਚ ਰਿਸਪੌਂਸਿਬਿਲਿਟੀ। ਸਾਨੂੰ ਜਦੋਂ ਮੌਕਾ ਮਿਲੇਗਾ, ਭਾਵੇਂ ਸੈਂਟਰ 'ਚ ਮਿਲੇ, ਰੰਧਾਵਾ ਸਾਹਿਬ ਉੱਥੇ ਜਾਣਗੇ, ਜਾਂ ਪੰਜਾਬ 'ਚ ਜਦੋਂ ਵੀ ਮੌਕਾ ਮਿਲੇਗਾ, ਸਾਡੀ ਵਚਨਬੱਧਤਾ ਪੰਜਾਬ ਦੇ ਲੋਕਾਂ ਨਾਲ, ਸਾਰਿਆਂ ਨਾਲੋਂ ਪਹਿਲੇ ਸਿੱਧੂ ਮੂਸੇਵਾਲੇ ਦਾ ਕਤਲ ਕਾਂਡ, ਕਿਉਂਕਿ ਮੈਂ ਸਮਝਦਾ ਇਹ ਇੰਡੀਵਿਜੂਅਲ ਐਕਟ ਨਹੀਂ ਹੈ, ਇਹ ਬਕਾਇਦਾ ਤੌਰ ਇੱਕ ਵੱਡੀ ਏਜੰਸੀ ਦਾ ਕਰਵਾਇਆ ਹੋਇਆ ਐਕਟ ਹੈ। ਇੱਕ ਐਡੇ ਮਸ਼ਹੂਰ ਪੰਜਾਬੀ ਨੂੰ, ਜਿਹੜਾ ਸੁਪਰਸਟਾਰ ਉੱਭਰ ਰਿਹਾ ਸੀ, ਪੰਜਾਬ ਦੀ ਆਵਾਜ਼ ਬਣ ਰਿਹਾ ਸੀ, ਉਸ ਆਵਾਜ਼ ਨੂੰ ਹਮੇਸ਼ਾ ਵਾਸਤੇ ਕੱਟਣ ਕਾਰਨ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਰਵਾਇਆ ਹੋਇਆ ਐਕਟ ਹੈ, ਤੋ ਇਹਨੂੰ ਅਸੀਂ ਪਰਦਾਫਾਸ਼ ਦੇ
ਸਰ, ਜਦੋਂ ਆਮ ਆਦਮੀ ਪਾਰਟੀ ਨੇ
ਰਾਮ ਮੰਦਰ ਨੂੰ ਲੈ ਕੇ ਇੰਡੀਆ ਗੱਠਜੋੜ ਨੂੰ ਇੰਡੀਆ ਦੇ ਵਿੱਚ ਕਿੰਨਾ ਇਫੈਕਟ ਹੋ ਸਕਦਾ ਹੈ, ਹੋਏਗਾ ਜਾਂ ਨਹੀਂ ਹੋਏਗਾ?
ਨਹੀਂ, ਸਾਨੂੰ ਇਫੈਕਟ ਕਿਉਂ ਨਾ? ਰਾਮ ਮੰਦਿਰ ਤੇ ਸਾਂਝਾ ਸਾਰਿਆਂ ਦਾ ਜੀ, ਰਾਮ ਮੰਦਿਰ ਸਾਰਿਆਂ ਦਾ ਸਾਂਝਾ ਹੈ। This is, ਅਸੀਂ ਤੇ welcome ਕਰਨੇ ਉਸ।
ਦੇਖੋ, ਜਿਹੜਾ ਇਹ ਬੜਾ ਵੱਡਾ ਕਰਪਸ਼ਨ ਦਾ, ਲੀਗਲਾਈਜ਼ਡ ਕਰਪਸ਼ਨ ਦਾ ਇਹ ਮੁੱਦਾ, ਔਰ ਜਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਸੁਪਰੀਮ ਕੋਰਟ ਨੇ ਕਿਹਾ ਸੀ, ਉਹਦੇ ਚ ਮੈਂ ਤੇ ਕੋਵਿਸ਼ੀਲਡ ਦਾ ਦੇਖ ਕੇ, ਕਿਉਂਕਿ ਜਿਹੜੇ ਪਿੰਡ 'ਚ ਜਾਂਦੇ ਆ ਜਾਂ ਕੋਈ ਵੀ ਜਾਂਦਾ, ਉਹਨੂੰ ਹੁਣ ਇਹੀ ਆ ਕਿ ਯਾਰ ਕੋਈ ਗੱਲ ਕਿਸੇ ਚਲੇ ਜਾਓ ਸ਼ਹਿਰ, ਕਿਸੇ ਘਰ ਬੈਠੋ, ਤੁਸੀਂ ਬੈਠੋਗੇ, ਤੁਸੀਂ ਕਹੋਗੇ ਵੈਕਸੀਨ ਕਰਾਈ ਆ, ਬਚ ਕੇ ਰਹੀਏ। ਉਹਦੇ 'ਚ ਜਿਹੜਾ 50 ਤੋਂ 60 ਕਰੋੜ ਰੁਪਏ ਤੱਕ ਇਲੈਕਟਰਲ ਬੌਂਡ ਦਾ ਜਾਣਾ, ਔਰ ਸਰਕਾਰ ਮੰਨ ਜੇ ਕਿ ਇਹ ਜਿਹੜਾ ਇੰਜੈਕਸ਼ਨ ਸੀ ਇਹ ਪੂਰੀ ਤਰੀਕੇ ਦੇ ਨਾਲ ਘਾਤਕ ਹੈ ਕੋਈ ਬਾਡੀ ਲਈ। ਉਹਦੇ ਤੋਂ ਬਾਅਦ ਕਿਉਂ ਜਿਹੜਾ ਤੁਸੀਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਆ, ਮੈਂ ਵਿਧਾਨ ਸਭਾ ਦੇ ਵਿੱਚ ਇੱਕ ਕੁਐਸਚਨ ਪਾਇਆ ਕਿ ਸਿਕਿਉਰਿਟੀ ਜਿਹੜੀ ਆ ਕਿੰਨੇ ਬੰਦੇ ਦੀ ਵਿਡਰਾਅ ਕੀਤੀ ਗਈ, ਕਿੰਨੇ ਬੰਦਿਆਂ ਨੂੰ ਦਿੱਤੀ ਗਈ। ਇਸੇ ਹੀ ਹੋਮ ਮਿਨਿਸਟਰ ਜਿਸ ਨੇ ਪਬਲਿਕਲੀ ਆਪਣੇ ਫੇਸ ਬੁੱਕ ਤੇ ਪਾ ਦਿੱਤਾ, ਪੇਜ ਤੇ ਪਾਇਆ ਔਰ ਜਿਸ ਇਹਨਾਂ ਦੇ ਮੀਡੀਆ ਐਡਵਾਈਜ਼ਰ ਨੇ ਪਾਇਆ, ਇਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਇਹ ਸਿਕਿਉਰਿਟੀ ਨਾਲ ਰਿਲੇਟਡ ਆ, ਇਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਇਹਦਾ ਅਸੀਂ ਤੁਹਾਨੂੰ ਕੋਈ ਜਵਾਬ ਨਹੀਂ ਦੇਵਾਂਗੇ। ਇੱਕ ਨੌਜਵਾਨ ਬੱਚਾ ਜਿਹਨੂੰ ਸਿਕਿਉਰਿਟੀ ਦਿੱਤੀ, ਉਹਦੇ ਕਾਤਲ ਉੱਥੇ ਉਹਨਾਂ ਜਿਸ ਵੇਲੇ ਫਲੈਸ਼ ਹੋਇਆ, ਇੱਕ ਦਿਨ ਪਹਿਲਾਂ ਤੇ ਦੂਜੇ ਦਿਨ ਉਹਦਾ ਮਰਡਰ ਕਰ ਦਿੱਤਾ ਗਿਆ। ਇਹ ਬੜੀ ਵੱਡੀ ਕਨਸਪੀਰੇਸੀ ਆ ਔਰ ਇਹਦੀ ਪੂਰੀ ਇਨਕੁਆਇਰੀ ਕੀਤੀ ਜਾਏਗੀ ਤੇ ਜਿਹੜੇ ਬੰਦਿਆਂ ਨੇ ਆਪਣੇ ਆਪਣੇ ਪੇਜ ਤੇ ਉਸ ਦਿਨ ਪਾਇਆ ਸੀ, ਜਿਹੜੇ ਆਫੀਸਰਾਂ ਨੇ ਵੀ ਇਹਨੂੰ ਤੇ ਡਿਸਕਲੋਜ਼ ਕੀਤਾ ਹੋਏਗਾ, ਉਹਨਾਂ ਤੇ ਵੀ ਐਕਸ਼ਨ ਕੀਤਾ ਜਾਏਗਾ।
ਰੰਧਾਵਾ ਸਾਹਿਬ।